ਹਾਂਜੀ, Pant plazo ਤੇ ਇਸ ਤਰੀਕੇ ਦਾ ਡਿਜ਼ਾਈਨ ਬਣਾਉਣ ਲਈ ਤੁਸੀਂ ਕੀ ਕਰਨਾ, ਇੱਦਾਂ ਚੌੜੀ ਲੈਸ ਜਿਹੜੀ ਹੈਗੀ ਆ ਉਹ ਲੈ ਲੈਣੀ ਆ, ਠੀਕ ਆ। ਇਹ ਜਿਹੜੀ ਲੈਸ ਹੈਗੀ ਆ, ਇਹ ਲਗਭਗ ਆਪਣੀ ਇੱਕ ਇੰਚ ਜਿਹੜੀ ਹੈਗੀ ਆ ਇਹ ਚੌੜੀ ਰਹਿ ਜੂਗੀ। ਆਹ ਦੇਖੋ, ਇੰਨਾ ਇੱਧਰ ਤਾਂ ਸਲਾਈਆਂ ਲੱਗ ਜਾਣਗੀਆਂ ਦੋਨੋਂ ਸਾਈਡ ਤੇ, ਜਿਹੜਾ ਇਹ ਵਾਲਾ ਡਿਜ਼ਾਈਨ ਹੈ ਇਹ ਸਲਾਈਆਂ ਦੇ ਵਿੱਚ ਆ ਜਾਊਗਾ ਔਰ ਇਹ ਇੱਕ ਇੰਚ ਜਿਹੜੀ ਹੈਗੀ ਆਪਾਂ ਲੈਸ ਜਿਹੜੀ ਹੈਗੀ ਆਪਣੀ ਵਿੱਚ ਨਿਕਲ ਜੂਗੀ, ਹਨਾ, ਇਨਸਰਟ ਹੋ ਜੂਗੀ, ਠੀਕ ਹੈ ਜੀ। ਆਪਾਂ ਉਸੇ ਹਿਸਾਬ ਨਾਲ ਹੀ Pant plazo ਦੀ ਲੈਂਥ ਜਿਹੜੀ ਹੈਗੀ ਆ ਰੱਖਣੀ ਹੈਗੀ, ਠੀਕ ਆ। ਹੁਣ ਦੇਖੋ, ਜਿਹੜਾ ਮੇਰਾ Pant plazo ਹੈ ਇਹ ਲਗਭਗ ਸਾਢੇ ਕੁ ਪੈਂਤੀ ਇੰਚ ਜਿਹੜਾ ਹੈਗਾ ਇਹ ਰੈਡੀ ਹੈ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਦੇਖਣਾ, ਜਿਸ ਹਿਸਾਬ ਨਾਲ ਤੁਹਾਡੇ plazo ਦੀ ਲੈਂਥ ਹੋਊਗੀ ਤੁਸੀਂ ਉਸ ਹਿਸਾਬ ਨਾਲ ਜਦੋਂ ਆਪਾਂ ਕਟਿੰਗ ਕਰਨੀ ਆ ਨਾ, ਪਹਿਲਾਂ ਆਪਾਂ ਸਾਰੇ Pant plazo ਦੀ ਕਟਿੰਗ ਕਰ ਲੈਣੀ ਆ।
ਕਟਿੰਗ ਕਰਨ ਤੋਂ ਬਾਅਦ ਤੁਸੀਂ ਢਾਈ ਇੰਚ ਜਿਹੜਾ ਹੈਗਾ ਉਹਦੇ ਵਿੱਚੋਂ ਕੱਟ ਕਰ ਦੇਣਾ, ਠੀਕ ਹੈ ਜੀ। ਢਾਈ ਇੰਚ ਕੱਟ ਕਰਕੇ ਆਪਾਂ ਉਹਦੀ ਲੈਂਥ ਘਟਾ ਦੇਣੀ ਆ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਡਿਜ਼ਾਈਨ ਬਣਾਵਾਂਗੇ, ਠੀਕ ਹੈ। ਤਿੰਨ ਇੰਚ ਦਾ ਨੀਚੇ ਆਪਾਂ ਡਿਜ਼ਾਈਨ ਬਣਾਵਾਂਗੇ, ਠੀਕ ਹੈ। ਹੁਣ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਇਹ ਜਿਹੜਾ ਮੇਰਾ Pant plazo ਹੈਗਾ ਇਹ ਮੈਂ ਤੇਤੀ ਇੰਚ ਜਿਹੜਾ ਹੈਗਾ ਉਹ ਕੱਟ ਕੀਤਾ ਸੀ। ਮੇਰੇ plazo ਦੀ ਲੈਂਥ ਹੈਗੀ ਜਿਹੜੀ ਟੋਟਲ ਉਹ ਹੈਗੀ ਆ ਸਾਢੇ ਪੈਂਤੀ, ਠੀਕ ਹੈ ਜੀ। ਮੈਂ ਤੇਤੀ ਇੰਚ ਕੱਟ ਕੀਤਾ, ਅੱਧਾ ਇੰਚ ਮੈਂ ਵਿੱਚ ਸਲਾਈਆਂ ਦਾ ਰੱਖ ਲਿਆ ਤੇ ਇਹ ਜਦੋਂ ਅੱਧਾ ਇੰਚ ਸਲਾਈਆਂ ਲੱਗ ਜਾਣਗੀਆਂ, ਨੀਚੇ ਜਿਹੜਾ ਡਿਜ਼ਾਈਨ ਬਣਾਵਾਂਗੇ ਆਪਾਂ, ਫਿਰ ਆਪਣਾ ਸਾਢੇ ਬੱਤੀ ਰਹਿ ਜਾਣਾ, ਠੀਕ ਆ। ਸਾਢੇ ਬੱਤੀ ਇੰਚ ਜਿਹੜਾ ਹੈਗਾ ਉਹ ਫੋਲਡ ਕਰਕੇ ਰਹਿ ਜਾਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਤਿੰਨ ਇੰਚ ਦਾ ਆਪਾਂ ਨੀਚੇ ਡਿਜ਼ਾਈਨ ਬਣਾਵਾਂਗੇ। ਸਾਢੇ ਬੱਤੀ ਪਲੱਸ ਤਿੰਨ ਹੋ ਗਏ ਸਾਢੇ ਪੈਂਤੀ ਇੰਚ, ਠੀਕ ਹੈ। ਹੁਣ ਮੇਰੇ Pant plazo ਦੀ ਲੈਂਥ ਜਿਹੜੀ ਹੈਗੀ ਆ ਉਹ ਪੈਂਤੀ ਇੰਚ ਰੈਡੀ ਰਹਿ ਜੂਗੀ, ਠੀਕ ਹੈ। ਹੁਣ ਬਸ ਤੁਹਾਡੇ Pant plazo ਦੀ ਜਿੰਨੀ ਵੀ ਲੈਂਥ ਹੋਵੇ, ਤੁਸੀਂ ਉਹਦੀ ਲੈਂਥ ਜਿਹੜੀ ਹੈਗੀ ਆ ਉਹ ਢਾਈ ਇੰਚ ਜਾਂ ਤਾਂ ਕੱਟ ਕਰ ਦਿਓ, ਮਤਲਬ ਕਟਿੰਗ ਕਰਨ ਤੋਂ ਬਾਅਦ ਚੋਂ ਨੀਚੋਂ ਢਾਈ ਇੰਚ ਦਾ ਕੱਪੜਾ ਉਤਾਰ ਦਿਓ, ਜਾਂ ਫਿਰ ਢਾਈ ਇੰਚ ਛੋਟਾ ਰੱਖੋ ਪਹਿਲਾਂ ਹੀ, ਠੀਕ ਹੈ ਜੀ। ਹੁਣ ਨੀਚੇ ਜਿਹੜਾ ਤਿੰਨ ਇੰਚ ਦਾ ਡਿਜ਼ਾਈਨ ਬਣੂਗਾ ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹ ਕਿੱਦਾਂ ਕਿੱਦਾਂ ਬਣੂਗਾ। ਇੱਕ ਇੰਚ ਦੀ ਆਪਣੀ ਲੈਸ ਹੋ ਗਈ, ਦੋ ਇੰਚ ਦੀ ਜਿਹੜੀ ਲੈਸ ਤੋਂ ਬਾਅਦ ਆਪਾਂ ਪੱਟੀ ਲਗਾਵਾਂਗੇ, ਦੋ ਇੰਚ ਦੀ ਉਹ ਪੱਟੀ ਹੋ ਗਈ, ਠੀਕ ਹੈ ਜੀ, ਜਿਹੜੀ ਆਪਾਂ ਨੀਚੇ ਫੋਲਡ ਕਰ ਦੇਣੀ ਆ, ਠੀਕ ਹੈ। ਹੁਣ ਟੋਟਲ ਹੋ ਗਿਆ ਤਿੰਨ ਇੰਚ, ਠੀਕ ਹੈ ਜੀ।
ਇੱਕ ਇੰਚ ਦੀ ਆਪਣੀ ਲੇਸ ਹੋ ਗਈ ਤੇ ਦੋ ਇੰਚ ਦੀ ਜਿਹੜੀ ਹੈਗੀ ਆਪਣੀ ਇਹ ਪੱਟੀ ਹੋ ਗਈ, ਠੀਕ ਹੈ ਜੀ। ਲਗਭਗ ਆਪਣਾ ਤਿੰਨ ਇੰਚ ਦਾ ਡਿਜ਼ਾਈਨ ਹੈ, ਠੀਕ ਹੈ। ਤੇ ਦੇਖੋ, ਮੇਰੇ Pant plazo ਦੀ ਲੈਂਥ ਰੱਖੀ ਸੀਗੀ ਮੈਂ ਤੇਤੀ ਇੰਚ, ਠੀਕ ਹੈ। ਜਦੋਂ ਸਲਾਈਆਂ ਭਰੀਆਂ ਇਹ ਸਾਢੇ ਬੱਤੀ ਰਹਿ ਗਿਆ। ਆ ਦੇਖੋ, ਇੱਥੇ ਸਾਢੇ ਬੱਤੀ ਰਹਿ ਗਿਆ, ਮੈਂ ਤੇਤੀ ਤੇ ਕੱਟ ਕੀਤਾ ਸੀਗਾ, ਅੱਧਾ ਇੰਚ ਫੋਲਡਿੰਗ ਦੇ ਵਿੱਚ ਚਲਾ ਗਿਆ, ਠੀਕ ਹੈ ਜੀ। ਸਾਢੇ ਬੱਤੀ ਇਹ ਹੋ ਗਿਆ ਔਰ ਤਿੰਨ ਇੰਚ ਦੀ ਨੀਚੇ ਪੱਟੀ ਲੱਗ ਗਈ, ਟੋਟਲ ਹੋ ਗਿਆ ਸਾਢੇ ਪੈਂਤੀ, ਠੀਕ ਹੈ ਜੀ। ਤੁਸੀਂ ਇਸ ਹਿਸਾਬ ਨਾਲ ਰੱਖਣਾ, ਠੀਕ ਹੈ ਜੀ। ਹੁਣ ਦੇਖੋ, ਇਹ ਤਾਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਜਦੋਂ ਆਪਾਂ ਕੱਟ ਕਰਨਾ Pant plazo ਤਾਂ ਆਪਾਂ ਜਿਹੜਾ ਹੈਗਾ ਢਾਈ ਇੰਚ ਘੱਟ ਰੱਖਣਾ, ਠੀਕ ਹੈ।
ਹੁਣ ਦੇਖੋ, ਜਿਹੜਾ ਲੇਸ ਤੋਂ ਬਾਅਦ ਆਪਾਂ ਪੱਟੀ ਐਡ ਕਰਾਂਗੇ, ਆਪਾਂ ਇੱਦਾਂ ਪਹਿਲਾਂ ਚਾਰ ਸਾਢੇ ਚਾਰ ਇੰਚ ਦੀ ਜਿਹੜੀ ਹੈਗੀ ਉਹ ਪੱਟੀ ਲੈ ਲੈਣੀ ਆ, ਜਿਹੜੀ ਆਪਾਂ ਅੰਦਰ ਵਾਲੇ ਪਾਸੇ ਫੋਲਡ ਕਰ ਦੇਵਾਂਗੇ ਢਾਈ ਇੰਚ, ਔਰ ਦੋ ਇੰਚ ਜਿਹੜੀ ਹੈਗੀ ਉਹ ਬਾਹਰ ਵਾਲੇ ਪਾਸੇ ਆਪਣੀ ਦਿਖੂਗੀ। ਟੋਟਲ ਹੋ ਗਿਆ ਸਾਢੇ ਚਾਰ, ਸਾਢੇ ਚਾਰ ਇੱਕ ਇੰਚ ਜਿਹੜਾ ਕੱਪੜਾ ਹੈਗਾ ਉਹ ਤੁਸੀਂ ਲੈ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਫੋਲਡਿੰਗ ਲਈ ਜਿਹੜਾ ਹੈਗਾ ਉਹ ਅਲੱਗ ਤੋਂ ਲੈਣਾ ਤੇ ਦੋ ਇੰਚ ਜਿਹੜਾ ਆਪਣੇ ਬਾਹਰਲੇ ਵਾਲੇ ਪਾਸੇ ਦਿਖੂਗਾ ਉਹਦੇ ਲਈ ਆਪਾਂ ਟੋਟਲ ਹੋ ਗਿਆ ਸਾਢੇ ਚਾਰ ਇੰਚ, ਠੀਕ ਹੈ। ਤੁਸੀਂ ਇਸੇ ਹਿਸਾਬ ਨਾਲ ਸਾਢੇ ਚਾਰ ਪੰਜ ਇੰਚ ਚੌੜੀ ਜਿਹੜੀ ਹੈਗੀ ਉਹ ਪੱਟੀ ਲੈ ਲਓ, ਠੀਕ ਹੈ।
ਤੇ ਚਲੋ ਮੈਂ ਤੁਹਾਨੂੰ ਡਿਜ਼ਾਈਨ ਜਿਹੜਾ ਹੈਗਾ ਉਹ ਬਣਾਉਣਾ ਦੱਸਦੀ ਹਾਂ ਵੀ ਕਿਸ ਤਰੀਕੇ ਨਾਲ ਆਪਣਾ ਡਿਜ਼ਾਈਨ ਜਿਹੜਾ ਹੈਗਾ ਉਹ ਬਣੂਗਾ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਨੀਚੇ ਪੌਂਚੇ ਵਾਲੀ ਸਾਈਡ ਤੋਂ ਆਪਾਂ ਅੱਧਾ ਅੱਧਾ ਇੰਚ ਜਿਹੜੀ ਹੈਗੀ ਉਹ ਫੋਲਡਿੰਗ ਕਰ ਲੈਣੀ ਆ, ਠੀਕ ਹੈ।
ਦੇਖੋ, ਆਪਾਂ ਇਹ Pant plazo ਸਾਢੇ ਪੈਂਤੀ ਇੰਚ ਜਿਹੜਾ ਹੈਗਾ ਉਹ ਰੈਡੀ ਰੱਖਣਾ ਗਾ, ਹਨਾ। ਆਪਾਂ ਇਹਦੀ ਜਿਹੜੀ ਕਟਿੰਗ ਹੈਗੀ ਆ ਉਹ ਤੇਤੀ ਇੰਚ ਤੇ ਕੀਤੀ ਸੀ, ਠੀਕ ਹੈ ਜੀ।
ਤੇ ਬਸ ਇਹ ਅੱਧਾ ਇੰਚ ਆਪਾਂ ਸਿਲਾਈਆਂ ਦਾ ਜਿਹੜਾ ਹੈਗਾ ਉਹ ਵੱਧ ਰੱਖ ਲਿਆ ਸੀ ਪਹਿਲਾਂ ਹੀ, ਠੀਕ ਹੈ ਜੀ।
ਅੱਧਾ ਇੰਚ ਜਿਹੜਾ ਹੈਗਾ ਆਪਾਂ ਸਲਾਈਆਂ ਦੀ ਖਾਤਰ ਰੱਖਿਆ ਸੀਗਾ, ਆਪਣਾ ਹੁਣ ਇਹ ਸਾਢੇ ਬੱਤੀ ਇੰਚ ਰਹਿ ਜਾਊਗਾ, ਠੀਕ ਹੈ।
ਤੇ ਹੁਣ ਆਪਾਂ ਪਹਿਲਾਂ ਇਹਨੂੰ ਫੋਲਡ ਕਰ ਲਵਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ lace ਐਡ ਕਰਾਂਗੇ, ਠੀਕ ਹੈ।
ਤਿੰਨ ਇੰਚ ਦਾ ਆਪਾਂ ਨੀਚੇ ਡਿਜ਼ਾਈਨ ਬਣਾਵਾਂਗੇ, ਆਪਣਾ ਸਾਰੇ ਟੋਟਲ ਜਿਹੜਾ ਹੈਗਾ ਉਹ ਸਾਢੇ ਪੈਂਤੀ ਇੰਚ ਰੈਡੀ ਰਹਿ ਜਾਊਗਾ, ਠੀਕ ਹੈ।
ਤੇ ਦੇਖੋ, ਜਿਹੜੀ ਆਹ ਸੈਂਟਰ ਵਾਲੀ ਸਿਲਾਈ ਹੈਗੀ ਆ ਨਾ, ਮੈਂ ਪਹਿਲਾਂ ਹੀ ਜੜ ਲਿਆ ਸੀ Pant plazo, ਠੀਕ ਹੈ।
ਤੇ
ਨੀਚੇ ਜਿਹੜੀਆਂ ਆਪਾਂ ਸਿਲਾਈਆਂ ਨੇ ਇੱਦਾਂ ਖੋਲ ਲੈਣੀਆਂ ਨੇ ਜਿੱਦਾਂ ਮੈਂ ਖੋਲੀਆਂ ਸੀਗੀਆਂ, ਨਹੀਂ ਤਾਂ ਫਿਰ ਇੱਕ ਵਾਲੀ ਸਾਈਡ ਨੂੰ Pant plazo ਦੇ ਖਿੱਚ ਪੈਣ ਲੱਗ ਜਾਂਦੀ ਆ ਜੇ ਜਿਹੜੀਆਂ ਆਪਾਂ ਸੈਂਟਰ ਵਾਲੀਆਂ ਸਿਲਾਈਆਂ ਜੋ ਆਪਾਂ ਇੱਕ ਸਾਈਡ ਤੇ ਕਰ ਦਈਏ, ਠੀਕ ਹੈ। ਹੁਣ ਆਪਾਂ ਇਹਨੂੰ ਅੱਧਾ ਅੱਧਾ ਇੰਚ ਜਿਹੜਾ ਹੈਗਾ ਨੀਚੇ ਵਾਲੀ ਸਾਈਡ ਤੋਂ ਫੋਲਡ ਕਰ ਲਵਾਂਗੇ। ਤੇ ਬਸ ਤੁਸੀਂ ਕੱਪੜੇ ਦਾ ਧਿਆਨ ਰੱਖਣਾ ਵੀ ਸੈਂਟਰ ਵਾਲਾ ਜਿਹੜਾ ਕੱਪੜਾ ਹੈਗਾ ਉਹਨੂੰ ਇੱਦਾਂ ਖੋਲ ਲੈਣਾ ਗਾ, ਠੀਕ ਹੈ, ਸਿਲਾਈਆਂ ਨੂੰ, ਤੇ ਤਾਂ ਕਿ ਤੁਹਾਡੇ Pant plazo ਦੇ ਵਿੱਚ ਖਿੱਚ ਨਾ ਪਵੇ। ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ Pant plazo ਨੂੰ ਪਰਫੈਕਟ ਬਣਾਉਂਦੀਆਂ ਨੇ, ਠੀਕ ਹੈ ਜੀ। ਹੁਣ ਦੇਖੋ, ਮੈਂ ਦੋਨੋਂ ਪਾਸੇ ਜਿਹੜਾ ਹੈਗਾ ਕੱਪੜਾ ਖੋਲ ਲਿਆ ਉਹ, ਤੇ ਇੱਦਾਂ ਆਪਾਂ ਸਿਲਾਈ ਲਾ ਲੈਣੀ ਆ।
ਠੀਕ ਹੈ, ਹੁਣ ਆਪਾਂ ਇਹਦੀ ਸਿੱਧੀ ਸਾਈਡ ਕਰ ਲੈਣੀ ਹੈਗੀ ਤੇ ਜਿਹੜੀ ਲੇਸ ਹੈਗੀ ਉਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਨੀਚੇ ਰੱਖ ਦੇਣਾ,
ਤੇ ਦੇਖੋ, ਹੁਣ ਫੋਲਡਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਲੈਸ ਜਿਹੜੀ ਹੈਗੀ ਆ ਉਹ ਐਡ ਕਰਾਂਗੇ। ਆਪਾਂ ਲੇਸ ਜਿਹੜੀ ਹੈਗੀ ਆ ਉਹ Pant plazo ਦਾ ਜਿਹੜਾ ਪੌਂਚਾ ਉਹਦੇ ਨੀਚੇ ਰੱਖ ਲੈਣੀ ਹੈ ਇਸ ਤਰੀਕੇ ਨਾਲ, ਤੇ ਜਿਹੜਾ ਆਪਾਂ ਸਾਈਡਾਂ ਤੇ ਜਿਹੜਾ ਡਿਜ਼ਾਈਨ ਹੈਗਾ ਸੀਗਾ ਉਹ ਉਹਦੇ ਨੀਚੇ ਦੇ ਦੇਣੀ ਆ।
ਠੀਕ ਹੈ। ਜੇ ਆਪਾਂ ਇਹਨੂੰ ਉਦਾਂ ਹੀ ਫੋਲਡ ਕਰ ਦਿੰਦੇ ਕੱਪੜੇ ਨੂੰ ਤਾਂ ਧਾਗੇ ਵਗੈਰਾ ਜਿਹੜੇ ਹੈਗੇ ਸੀ ਉਹ ਬਹੁਤ ਨਿਕਲਦੇ ਆ।
ਤੁਸੀਂ ਚਾਹੋ ਤਾਂ ਬਾਅਦ ਚੋਂ ਇਹ ਸਿਲਾਈ ਉਧੇੜ ਵੀ ਸਕਦੇ ਹੋ ਤੇ ਤਰਪਾਈ ਵੀ ਕਰ ਸਕਦੇ ਹੋ, ਠੀਕ ਹੈ।
ਫਿਰ ਬਸ ਆਪਾਂ ਇਦਾਂ ਜਿਹੜੀ ਹੈਗੀ ਲੇਸ ਰੱਖ ਲੈਣੀ ਆ,
ਜੇ ਤੁਹਾਨੂੰ ਲੱਗਦਾ ਵੀ ਸਿਲਾਈ ਜਿਹੜੀ ਹੈਗੀ ਆ ਉਹ ਡਬਲ ਕਰਕੇ ਤੁਹਾਨੂੰ ਨਹੀਂ ਅੱਛੀ ਲੱਗ ਰਹੀ, ਤਾਂ ਉੱਪਰ ਵਾਲੀ ਜਿਹੜੀ ਸਿਲਾਈ ਆਪਾਂ ਪਹਿਲਾਂ ਲਗਾਈ ਹੈ ਤੁਸੀਂ ਉਹਨੂੰ ਉਧੇੜ ਕੇ ਉੱਤੇ ਤਰਪਾਈ ਵੀ ਕਰ ਸਕਦੇ ਹੋ। ਤੇ ਇੱਦਾਂ ਜਿਹੜਾ ਹੈਗਾ ਆਪਾਂ ਇੱਕ ਇੱਕ ਇੰਚ ਲੇਸ ਰੱਖਦੇ ਹੋਏ ਬਾਕੀ ਜਿਹੜਾ ਹੈਗੀ ਆਪਾਂ ਲੇਸ ਉਹ ਕੱਪੜੇ ਦੇ ਨੀਚੇ ਦੇ ਦੇਣੀ ਆ। ਤੇ ਹੁਣ ਆਪਾਂ ਜਿਹੜੀ ਨੀਚੇ ਪੱਟੀ ਹੈਗੀ ਆ ਉਹ ਲਗਾਵਾਂਗੇ। ਤੇ ਹੁਣ ਦੇਖੋ, ਜਿਹੜੀ ਇਹ ਪੱਟੀ ਹੈਗੀ ਆ, ਹੁਣ ਮੇਰੀ ਪੱਟੀ ਜਿਹੜੀ ਹੈਗੀ ਆ ਉਹਦੇ ਕੰਨੀ ਹੈਗੀ ਆ ਸਾਈਡ ਤੇ, ਇਸੇ ਲਈ ਮੈਂ ਇਹਨੂੰ ਇੱਕ ਵਾਰ ਹੀ ਫੋਲਡ ਕਰੂੰਗੀ ਕਿਉਂਕਿ ਮੇਰੇ ਧਾਗੇ ਨਹੀਂ ਨਿਕਲਣੇ ਹੈਗੇ, ਠੀਕ ਹੈ। ਜੇ ਤੁਹਾਡੀ ਕੰਨੀ ਵਾਲਾ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਦੋ ਵਾਰ ਇਸ ਤਰੀਕੇ ਨਾਲ ਫੋਲਡ ਕਰਨਾ ਤਾਂ ਕਿ ਤੁਹਾਡੇ ਧਾਗੇ ਨਾ ਨਿਕਲਣ, ਠੀਕ ਹੈ ਜੀ। ਤੇ ਇਹਨੂੰ ਆਪਾਂ ਫਿਰ ਕੱਪੜੇ ਦੇ ਨੀਚੇ ਇਸ ਤਰੀਕੇ ਨਾਲ ਰੱਖ ਲੈਣਾ। ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਵੀ ਫੋਲਡ ਕਰ ਸਕਦੇ ਹੋ ਕੱਪੜੇ ਨੂੰ, ਠੀਕ ਹੈ। ਜੇ ਤੁਹਾਡੇ ਕੋਲੋਂ ਸੈਟਿੰਗ ਨਹੀਂ ਹੁੰਦੀ ਤਾਂ ਪਹਿਲਾਂ ਇਹਨੂੰ ਦੋ ਦੋ ਵਾਰੀ ਇਸ ਤਰੀਕੇ ਨਾਲ ਫੋਲਡ ਕਰਕੇ ਪਹਿਲਾਂ ਤੇ ਸਿਲਾਈ ਲਗਾ ਲਓ। ਮੈਂ ਜਿਹੜਾ ਹੈਗਾ ਇਹਨੂੰ, ਕਿਉਂਕਿ ਮੇਰਾ ਕੰਨੀ ਵਾਲਾ ਹੀ ਕੱਪੜਾ, ਇਸੇ ਤਰੀਕੇ ਨਾਲ ਮੈਂ ਜਿਹੜਾ ਹੈਗਾ ਇਹਨੂੰ ਇੱਦਾਂ ਹੀ ਰੱਖ ਲੂੰਗੀ ਇੱਕ ਵਾਰ ਫੋਲਡ ਕਰਕੇ ਕੱਪੜੇ ਨੂੰ, ਠੀਕ ਹੈ, ਕਿਉਂਕਿ ਮੇਰੇ ਧਾਗੇ ਜਿਹੜੇ ਹੈਗੇ ਉਹ ਤਾਂ ਨਹੀਂ ਨਿਕਲਣੇ ਹੈਗੇ ਕਿਉਂਕਿ ਕੰਨੀ ਆ ਕੱਪੜੇ ਦੇ ਵਿੱਚ। ਪਰ ਜੇ ਤੁਹਾਡੇ ਕੱਪੜੇ ਦੇ ਵਿੱਚ ਕੰਨੀ ਨਹੀਂ ਹੈਗੀ ਤਾਂ ਤੁਸੀਂ ਇਹਨੂੰ ਦੋ ਵਾਰ ਫੋਲਡ ਕਰੋ। ਤੇ ਹੁਣ ਆਪਾਂ ਹੈਗਾ ਕੱਪੜਾ ਜਿਹੜਾ ਹੈਗਾ ਉਹ ਉੱਪਰ ਰੱਖ ਲੈਣਾ ਔਰ ਲੇਸ ਜਿਹੜੀ ਹੈਗੀ ਉਹ ਨੀਚੇ ਵਾਲੀ ਸਾਈਡ ਰੱਖ ਲੈਣੀ ਆ।
ਠੀਕ ਹੈ। ਬਸ ਆਪਾਂ ਇੱਦਾਂ ਹਲਕਾ ਹਲਕਾ ਕੱਪੜੇ ਨੂੰ ਫੋਲਡ ਕਰਦੇ ਜਾਣਾ ਔਰ ਲੇਸ ਦੇ ਉੱਪਰ ਰੱਖਦੇ ਜਾਣਾ, ਠੀਕ ਆ। ਬਸ ਤੁਸੀਂ ਇਹ ਧਿਆਨ ਰੱਖਣਾ, ਜੇ ਤੁਹਾਡੇ ਕੋਲ ਕੰਨੀ ਵਾਲਾ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਦੋ ਵਾਰੀ ਇੱਦਾਂ ਕਰਕੇ ਫੋਲਡ ਕਰੋ ਕੱਪੜੇ ਨੂੰ, ਠੀਕ ਹੈ।
ਹੁਣ ਦੇਖੋ ਆਪਣੀ ਸਾਢੇ ਬੱਤੀ ਇੰਚ ਲੈਂਥ ਰਹਿ ਗਈ ਸੀ, ਆਪਣਾ ਇੱਕ ਇੰਚ ਜਿਹੜਾ ਹੈਗਾ ਉਹ ਲੇਸ ਦਾ ਹੋ ਗਿਆ, ਸਾਢੇ ਬੱਤੀ ਔਰ ਪਲੱਸ ਇੱਕ ਸਾਢੇ ਤੇਤੀ, ਹਨਾ। ਹੁਣ ਇਹ ਸਾਢੇ ਤੇਤੀ ਰੈਡੀ ਹੋ ਗਿਆ ਲੇਸ ਤੱਕ। ਉਸ ਤੋਂ ਬਾਅਦ ਆਪਾਂ ਸਾਢੇ ਪੈਂਤੀ ਤੱਕ ਰੈਡੀ ਰੱਖਣੀ ਹੈ ਲੈਂਥ। ਹੁਣ ਦੇਖੋ ਆਪਾਂ ਸਾਢੇ ਤੇਤੀ ਦੇ ਵਿੱਚ ਆਪਾਂ ਦੋ ਇੰਚ ਜਿਹੜਾ ਹੈਗਾ ਹੋਰ ਪਲੱਸ ਕਰਨਾ, ਇੱਦਾਂ ਦੋ ਇੰਚ ਦੀ ਆਪਾਂ ਫੋਲਡਿੰਗ ਕਰ ਦੇਣੀ ਹੈ ਨੀਚੋਂ, ਠੀਕ ਹੈ ਜੀ। ਹੁਣ ਮੇਰਾ ਦੋ ਇੰਚ ਜਿਹੜਾ ਹੈਗਾ ਉਹ ਇੱਥੇ ਆਉਂਦਾ। ਤੁਸੀਂ ਚਾਹੋ ਤਾਂ ਬਾਅਦ ਚੋਂ ਨਾਪ ਵੀ ਸਕਦੇ ਹੋ ਹਨਾ ਆਪਣੇ Pant plazo ਨੂੰ, ਉਸ ਤੋਂ ਬਾਅਦ ਤੁਸੀਂ ਫੋਲਡਿੰਗ ਕਰ ਲਓ ਫਿਰ, ਠੀਕ ਹੈ। ਹੁਣ ਮੇਰਾ ਤਾਂ ਨਾਪ ਕੇ ਹੀ ਰੱਖਿਆ ਹੋਇਆ ਮੈਂ। ਤਾਂ ਸਾਢੇ ਬੱਤੀ ਇੰਚ ਜਿਹੜੇ ਹੈਗੀ ਆ ਉਹ ਆਪਣੀ ਇੱਥੇ ਤੱਕ ਲੈਂਥ ਰਹਿ ਗਈ ਆ, ਇੱਕ ਇੰਚ ਦੀ ਲੇਸ ਹੋ ਗਈ ਆ, ਸਾਢੇ ਬੱਤੀ ਪਲੱਸ ਇੱਕ ਸਾਢੇ ਤੇਤੀ ਹਨਾ। ਆਪਾਂ ਦੋ ਇੰਚ ਆਪਾਂ ਨੂੰ ਨੀਚੇ ਹੋਰ ਚਾਹੀਦਾ ਆਪਣੀ, ਫਿਰ ਸਾਢੇ ਪੈਂਤੀ ਇੰਚ ਜਿਹੜੀ ਲੈਂਥ ਹੈਗੀ ਆ ਉਹ ਪੂਰੀ ਆ ਜਾਊਗੀ, ਠੀਕ ਹੈ ਜੀ। ਤੇ ਦੋ ਇੰਚ ਜਿਹੜੀ ਹੈਗੀ ਆਪਾਂ ਇਦਾਂ ਮਾਰਕ ਕਰਕੇ ਇਹਨੂੰ ਫੋਲਡ ਕਰ ਦੇਵਾਂਗੇ, ਠੀਕ ਹੈ। ਬਸ ਇੱਥੋਂ ਜਿਹੜਾ ਹੈਗਾ ਆਪਾਂ ਇਹਨੂੰ ਫੋਲਡ ਕਰ ਦੇਣਾ। ਆਪਾਂ ਲੇਸ ਦੇ ਉੱਪਰ ਵੀ ਇਹਨੂੰ ਫੋਲਡ ਕਰ ਸਕਦੇ ਹਾਂ ਇਹ ਐਦਾਂ ਕਰਕੇ, ਨਾਲੇ ਆਪਣੀ ਲੇਸ ਦੀ ਜਿਹੜੀ ਹੈਗੀ ਆ ਉਹ ਮਤਲਬ ਪੱਟੀ ਲੁਕ ਜੂਗੀ, ਠੀਕ ਹੈ ਜੀ। ਆ ਦੇਖੋ ਮੈਂ ਮਾਰਕ ਤਾਂ ਹੀ ਕੀਤੇ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਬਾਕੀ ਆਪਾਂ ਫੋਲਡਿੰਗ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਆਪਾਂ ਲੇਸ ਦੇ ਉੱਪਰ ਹੀ ਫੋਲਡ ਕਰ ਦੇਣਾ ਇਹਨੂੰ, ਠੀਕ ਹੈ। ਠੀਕ ਹੈ, ਹੁਣ ਦੇਖੋ ਆਪਣੀ ਸਿਲਾਈ ਜਿਹੜੀ ਹੈਗੀ ਆ ਦੂਸਰੀ ਸਿਲਾਈ ਦੇ ਉੱਪਰ ਹੀ ਆ ਗਈ ਆ ਬਿਲਕੁਲ। ਤੁਸੀਂ ਚਾਹੋ ਤਾਂ ਜੇ ਤੁਹਾਡੀ ਹਲਕੀ ਫੁਲਕੀ ਸਿਲਾਈ ਦਿਖਦੀ ਵੀ ਆ ਤਾਂ ਤੁਸੀਂ ਇਹ ਤੇ ਤਰਪਾਈ ਵੀ ਕਰ ਸਕਦੇ ਹੋ। ਹੁਣ ਦੇਖੋ ਜਿਵੇਂ ਹੁਣ ਆਹ ਵਾਲੀ ਸਿਲਾਈ ਆਪਾਂ ਇਹਨੂੰ ਉਧੇੜ ਕੇ ਆਪਾਂ ਤਰਪਾਈ ਵੀ ਕਰ ਸਕਦੇ ਆ ਇਹਦੇ ਉੱਪਰ, ਠੀਕ ਹੈ ਜੀ। ਤੇ ਜੇ ਆਪਣੀ ਕੋਈ ਐਕਸਟਰਾ ਸਿਲਾਈ ਦਿਖਦੀ ਆ ਤਾਂ ਆਪਾਂ ਉਹਨੂੰ ਉਧੇੜ ਵੀ ਸਕਦੇ ਆਂਗੇ, ਠੀਕ ਆ। ਉਹ ਤੇ ਬਾਅਦ ਚ ਤੁਸੀਂ ਤਰਪਾਈ ਕਰ ਲਓ, ਠੀਕ ਆ। ਹੁਣ ਦੇਖੋ ਆਪਣੀ ਲੈਂਥ ਜਿਹੜੀ ਹੈਗੀ ਆਪਾਂ ਇਸ ਤਰੀਕੇ ਨਾਲ ਦੋ ਇੰਚ ਆਪਣੀ ਨੀਚੇ ਪੱਟੀ ਲਾਤੀ ਆਪਾਂ, ਆ ਦੇਖੋ, ਠੀਕ ਹੈ। ਤੇ ਹੁਣ ਆਪਣੀ ਲੈਂਥ ਜਿਹੜੀ ਹੈਗੀ ਆ ਉਹ ਸਾਢੇ ਪੈਂਤੀ ਇੰਚ ਰੈਡੀ ਹੋ ਗਈ ਆ। ਤੇ ਜਿੰਨਾ ਵੀ ਤੁਸੀਂ ਪੌਂਚਾ ਰੱਖਣਾ, ਪੌਂਚਾ ਰੱਖ ਕੇ ਤੁਸੀਂ ਇਹ ਤੇ ਸਿਲਾਈ ਲਗਾ ਲਓ। ਇਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ Pant plazo ਤੇ ਡਿਜ਼ਾਈਨ ਬਣਾ ਸਕਦੇ ਆ ਇਨਸਰਟ ਕਰਕੇ ਲੇਸ ਨੂੰ, ਠੀਕ ਹੈ। ਨੈਟ ਵਾਲੀ ਜਿਹੜੀ ਲੇਸ ਹੈਗੀ ਆ ਤੁਸੀਂ ਕਿਸੇ ਤਰੀਕੇ ਦੀ ਵੀ ਇਦਾਂ ਇੱਕ ਇੰਚ ਜਿਹੜੀ ਹੈਗੀ ਆ ਚੌੜੀ ਲੈ ਸਕਦੇ ਹੋ ਤੇ ਡਿਜ਼ਾਈਨ ਜਿਹੜਾ ਹੈਗਾ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ।
ਤੇ ਤੁਸੀਂ ਦੇਖ ਸਕਦੇ ਹੋ ਇਦਾਂ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਜਿਹੜਾ ਹੈਗਾ ਬਣ ਕੇ ਰੈਡੀ ਹੋ ਜਾਂਦਾ, ਠੀਕ ਹੈ ਜੀ। ਤੇ ਤੁਸੀਂ ਵੀ ਆਪਣੇ Pant plazo ਤੇ ਇਸ ਤਰੀਕੇ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਆਹ ਵਾਲੀ ਸਿਲਾਈ ਉਧੇੜ ਕੇ ਤੇ ਤਰਪਾਈ ਕਰ ਲਓ।
ਇਹ ਜਿਹੜਾ ਡਿਜ਼ਾਈਨ ਹੈਗਾ ਬਹੁਤ ਹੀ ਈਜ਼ੀ ਬਣ ਜਾਂਦਾ ਤੇ ਬਸ ਇਹਦੇ ਵਿੱਚ ਮੇਜ਼ਰਮੈਂਟ ਆਪਾਂ ਇਹੀ ਰੱਖਣਾ ਹੁੰਦਾ ਵੀ ਆਪਾਂ Pant plazo ਦੀ ਲੈਂਥ ਜਿਹੜੀ ਹੈਗੀ ਆ ਉਹ ਕਿੰਨੀ ਘੱਟ ਕਰਨੀ ਆ, ਠੀਕ ਹੈ। ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਾਂ ਢਾਈ ਇੰਚ, ਜਿੰਨੀ ਵੀ ਤੁਹਾਡੀ ਲੈਂਥ ਹੋਵੇ, ਢਾਈ ਇੰਚ ਉਹਦੇ ਵਿੱਚੋਂ ਘੱਟ ਰੱਖ ਕੇ ਤੇ ਇਸ ਤਰੀਕੇ ਨਾਲ ਤੁਸੀਂ ਡਿਜ਼ਾਈਨ ਜਿਹੜਾ ਹੈਗਾ ਨੀਚੇ ਤਿੰਨ ਇੰਚ ਦਾ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਬਹੁਤ ਹੀ ਟ੍ਰੈਂਡਿੰਗ ਵਿੱਚ ਰਹਿਣ ਵਾਲਾ ਡਿਜ਼ਾਈਨ ਆ ਤੇ ਸਭ ਤੋਂ ਈਜ਼ੀ ਡਿਜ਼ਾਈਨ ਆ ਇਹ, ਤੇ ਸਭ ਤੋਂ ਜ਼ਿਆਦਾ ਇਹੀ ਚੱਲਦਾ ਹੁੰਦਾ Pant plazo ਦੇ ਉੱਪਰ। ਤੇ ਬਸ ਤੁਸੀਂ ਤਿੰਨ ਇੰਚ ਦਾ ਇਸ ਤਰੀਕੇ ਨਾਲ ਡਿਜ਼ਾਈਨ ਜਿਹੜਾ ਹੈਗਾ ਉਹ ਰੈਡੀ ਕਰ ਸਕਦੇ ਹੋ। ਤੁਸੀਂ ਲੇਸ ਚਾਹੋ ਤਾਂ ਇਸ ਤੋਂ ਜ਼ਿਆਦਾ ਚੌੜੀ ਵੀ ਲੈ ਸਕਦੇ ਹੋ, ਫਿਰ ਤੁਹਾਡੀ ਜਿਹੜੀ ਲੈਂਥ ਹੈਗੀ ਆ ਤੁਹਾਨੂੰ ਉਸ ਹਿਸਾਬ ਨਾਲ ਘੱਟ ਵੱਧ ਕਰਕੇ ਰੱਖਣੀ ਪੈਣੀ ਹੈ, ਠੀਕ ਹੈ ਜੀ। ਤੇ ਦੇਖੋ ਹੁਣ ਬਸ ਆ ਤਿੰਨ ਇੰਚ ਦਾ ਆਪਣਾ ਡਿਜ਼ਾਈਨ ਬਣ ਗਿਆ ਤੇ ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਵੀ ਬਣਾ ਕੇ ਦੇਖਿਓ, ਟਰਾਈ ਕਰਕੇ ਦੇਖਿਓ ਤੇ ਜੇ ਉਹ ਹੋਪ ਕਰਦੀ ਤੁਹਾਨੂੰ ਸਮਝ ਆ ਗਈ ਹੋਊਗੀ ਵੀਡੀਓ ਦੇ ਵਿੱਚ, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।